ਜਿਹੜੀ ਸ਼ਿਕਾਇਤ ਅੱਜ ਤੋਂ ਦੋ ਦਿਨ ਪਹਿਲਾਂ ਪੰਜਾਬ ਪੁਲਿਸ ਦੇ ਡੀਜੀਪੀ ਏਐਸ ਰਾਏ ਨੂੰ ਪ੍ਰਾਪਤ ਹੋਈ, ਉਸ ਸ਼ਿਕਾਇਤ ਦੇ ਮੁਤਾਬਕ ਸਿੱਧੂ ਮੂਸੇਵਾਲਾ ਦੇ ਪਰਿਵਾਰ, ਉਸ ਦੀ ਕੰਪਨੀ ਉਨਾਹਠ ਗਿਆਰਾਂ ਅਤੇ ਸਿੱਧੂ ਮੂਸੇਵਾਲਾ ਚੈਨਲ ਦੇ ਡਾਇਰੈਕਟਰ ਅਤੇ ਪਾਰਟਨਰ ਚਰਨ ਕੌਰ ਅਤੇ ਬਲਕੌਰ ਸਿੰਘ ਤੱਕ ਸਿੱਧੂ ਮੂਸੇਵਾਲਾ ਦੇ ਡਿਜੀਟਲ ਪਲੇਟਫਾਰਮਸ ਤੋਂ ਹੋ ਰਹੀ ਕਮਾਈ, ਜਨਰੇਟ ਕੀਤੇ ਜਾ ਰਹੇ ਰੈਵਨਿਊ ਦਾ ਬਣਦਾ ਹਿੱਸਾ ਨਹੀਂ ਪਹੁੰਚ ਰਿਹਾ। One Digital Entertainment Pact Private Limited ਨਾਂ ਦੀ ਉਹ ਕੰਪਨੀ ਜਿਸ ਦੇ ਤਿੰਨ ਪਾਰਟਨਰ ਦੱਸੇ ਜਾਂਦੇ ਨੇ। ਪਹਿਲੇ ਪਾਰਟਨਰ ਨੂੰ ਬੰਟੀ ਬੈਂਸ ਦੇ ਰੂਪ ਵਿੱਚ ਆਇਡੈਂਟੀਫਾਈ ਕੀਤਾ ਗਿਆ ਹੈ। ਦੂਸਰੇ ਪਾਰਟਨਰ ਜਾਂ ਵਿਅਕਤੀ ਨੂੰ ਗੁਰਪ੍ਰੀਤ ਸਿੰਘ ਪਸੀਨ ਨਾਂ ਦੇ ਇੱਕ ਹੋਰ ਕੰਪਨੀ ਦੇ ਨਾਲ ਜੁੜੇ ਹੋਏ ਪਾਰਟਨਰ ਦੇ ਰੂਪ ਵਿੱਚ ਆਇਡੈਂਟੀਫਾਈ ਕੀਤਾ ਗਿਆ ਹੈ ਤੇ ਤੀਸਰਾ ਪਾਰਟਨਰ ਦਿੱਲੀ ਜਾਂ ਸਿੰਗਾਪੁਰ ਦੇ ਐਡਰੈਸ ਵਾਲਾ ਸ਼ਬੀਰ ਮੋਮਿਨ ਨਾਂ ਦਾ ਕੋਈ ਵਿਅਕਤੀ ਹੈ। ਹੁਣ ਇਸ ਸ਼ਿਕਾਇਤ ਦੇ ਵਿੱਚ ਦਾਵਾ, ਕਲੇਮ ਇਹ ਕੀਤਾ ਗਿਆ ਹੈ, ਜਿਹੜੀ ਕੁੱਲ ਆਮਦਨ ਵੱਖ-ਵੱਖ ਡਿਜੀਟਲ ਮੀਡੀਆ ਪਲੇਟਫਾਰਮਸ ਦੇ ਜ਼ਰੀਏ ਮੂਸੇਵਾਲਾ ਦੇ ਸੰਗੀਤ ਦੇ ਡਿਸਟ੍ਰੀਬਿਊਸ਼ਨ ਦੇ ਜ਼ਰੀਏ ਹੋਈ ਹੈ, ਉਹ ਇੱਕ ਕਰੋੜ ਪੰਦਰਾਂ ਲੱਖ ਯੂਐਸ ਡਾਲਰ ਹੈ, ਜਿਸ ਵਿੱਚੋਂ ਤਕਰੀਬਨ ਤਕਰੀਬਨ ਸੱਤਰ ਲੱਖ ਡਾਲਰ ਤੋਂ ਵੱਧ ਦੀ ਜਿਹੜੀ ਪੇਮੈਂਟ ਜਾਂ ਅਦਾਇਗੀ ਸਿੱਧੂ ਮੂਸੇਵਾਲਾ ਦੀ ਕੰਪਨੀ ਦੇ ਡਾਇਰੈਕਟਰਸ ਚਰਨ ਕੌਰ ਅਤੇ ਬਲਕੌਰ ਸਿੰਘ ਹੋਰਾਂ ਨੂੰ ਦਿੱਤੀ ਗਈ। ਲੇਕਿਨ ਇੱਕ ਕਰੋੜ ਪੰਦਰਾਂ ਲੱਖ ਡਾਲਰ ਵਿੱਚੋਂ ਤਕਰੀਬਨ ਸੈਂਤੀ ਲੱਖ ਸਤਾਹਠ ਹਜ਼ਾਰ ਡਾਲਰ ਉਹ ਰਕਮ ਹੈ, ਉਹ ਹਿੱਸਾ ਹੈ ਉਸ ਜਨਰੇਟ ਕੀਤੇ ਗਏ ਰੈਵਨਿਊ ਦਾ, ਜੋ ਕਿ ਚਰਨ ਕੌਰ ਅਤੇ ਬਲਕੌਰ ਸਿੰਘ ਹੋਰਾਂ ਤੱਕ ਪਹੁੰਚਿਆ ਹੀ ਨਹੀਂ।